ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਅਠਤਾਲੀ। ਖੰਨੇ ਤੋਂ ਬਦਲੀ ਹੋਈ। ਗਵਰਨਰ ਰਾਜ ਦੌਰ ਦਮਨ ਦਾ, ਹੁੰਦੀ ਹੈ ਅਫਸਰਸ਼ਾਹੀ ਭਾਰੂ ਹੂ। ਉਹ ਹੁੰਦੇ ਉਸ ਧੜੇ ਦੇ ਮੋਹਰੀ, ਹੋਣ ਜੋ ਸੱਤ ਨਦੀਆਂ ਦੇ ਤਾਰੂ ਹੂ। ਮੈਂ ਨਗਰ ਪਾਲਿਕਾ ਦਾ ਪ੍ਰਸ਼ਾਸਕ ਹੋਣ ਦੇ ਨਾਤੇ ਚੁੰਗੀ ਦੇ ਚੋਰਾਂ ਤੇ ਸ਼ਿਕੰਜਾ ਕੱਸ ਦਿੱਤਾ। ਦੋਸਤੋ, ਤੁਸੀਂ ਹੈਰਾਨ ਹੋਵੋਗੇ ਕਿ ਮੇਰੇ ਆਉਣ ਤੇ ਚੁੰਗੀ ਦੀ ਆਮਦਨ ਤਕਰੀਬਨ ਅੱਠ ਹਜ਼ਾਰ ਰੋਜ਼ਾਨਾ ਸੀ, ਜੋ ਚੂੜੀ ਕਸਣ ਨਾਲ ਚੌਂਹਠ ਹਜ਼ਾਰ ਰੋਜ਼ਾਨਾ ਹੋ ਗਈ। ਅੱਠ ਸੌ ਫੀਸਦ ਵਾਧਾ ਹੋਇਆ। ਫਿਰ ਕੀ ਹੋਇਆ? ਭਾਜਪਾਈਆਂ ਨੇ ਮੇਰੀ ਬਦਲੀ ਲਈ ਜ਼ੋਰ ਪਾ ਦਿੱਤਾ, ਜਿਸ ਦਾ ਮੈਨੂੰ ਕਈ ਸਾਲਾਂ ਬਾਅਦ ਸ਼੍ਰੀ ਮਦਨ ਮੋਹਨ ਮਿੱਤਲ ਸਾਹਿਬ, ਸਾਬਕਾ ਭਾਜਪਾ ਮੰਤਰੀ ਨੇ ਖੁਦ ਦੱਸਿਆ ਕਿ ਭਾਵੇਂ ਸਾਡੇ ਵਰਕਰ ਗਲਤ ਸੀ, ਪਰ ਫਿਰ ਵੀ ਸਾਨੂੰ ਬਦਲੀ ਦੀ ਸਿਫਾਰਸ਼ ਕਰਨੀ ਪਈ। ਨਾਲ ਇਹ ਵੀ ਕਿਹਾ ਕਿ ਇਹ ਚੰਗਾ ਅਫਸਰ, ਇਸ ਨੂੰ ਚੰਗੀ ਥਾਂ ਤੇ ਲਾਉਣਾ। ਉਧਰੋਂ ਚੀਫ ਸਕੱਤਰ ਦੇ ਨਜ਼ਦੀਕੀ ਨੇ ਆਪਣੇ ਨਿੱਜੀ ਮੁਫਾਦ ਦੀ ਪੂਰਤੀ ਲਈ ਮੇਰੀ ਬਦਲੀ ਡਿਪਟੀ ਡਾਇਰੈਕਟਰ ਕਮ ਚੇਅਰਮੈਨ ਨਗਰ ਸੁਧਾਰ ਟਰੱਸਟ ਪਟਿਆਲੇ ਕਰਵਾ ਲਈ, ਜਿਸ ਦਾ ਪਤਾ ਮੈਨੂੰ ਬਦਲੀ ਹੋਣ ਉਪਰੰਤ ਲੱਗਾ। ਮੈਂ ਲੋਕਲ ਬਾਡੀਜ਼ ਵਿਭਾਗ ਦਾ ਡਿਪਟੀ ਡਾਇਰੈਕਟਰ ਕਮ ਚੇਅਰਮੈਨ ਨਗਰ ਸੁਧਾਰ ਟਰੱਸਟ ਪਟਿਆਲਾ ਲੰਮੇ ਸਮੇਂ ਲਈ ਰਿਹਾ। ਪਹਿਲਾਂ ਇਸ ਪੋਸਟ ਨੂੰ ਆਮ ਲੋਕ ਜਾਣਦੇ ਹੀ ਨਹੀਂ ਸੀ ਕਿ ਇਸ ਦਾ ਕੀ ਕੰਮ ਹੁੰਦਾ ਹੈ ਤੇ ਇਸ ਦਾ ਦਫ਼ਤਰ ਕਿੱਥੇ ਹੈ। ਗੋਪਾਲਪੁਰੀ ਦੀ ਕਪੂਰ ਸਾਹਿਬ ਨਾਲ ਪੁਰਾਣੀ ਲਿਹਾਜ਼ ਸੀ, ਜਦੋਂ ਉਹ ਡੀਸੀ ਪਟਿਆਲਾ ਰਹੇ ਸੀ। ਗੋਪਾਲਪੁਰੀ ਦੀ ਜ਼ਮੀਨ ਨਗਰ ਸੁਧਾਰ ਟਰੱਸਟ ਪਟਿਆਲਾ ਵੱਲੋਂ ਟਰੱਕ ਯੂਨੀਅਨ ਕੋਲ ਸੇਵਾ ਸਿੰਘ ਠੀਕਰੀ ਵਾਲਾ ਨਗਰ ਦੇ ਨਾਮ ਹੇਠ ਸਕੀਮ ਵਿੱਚ ਅਕਵਾਇਰ ਹੋਈ ਸੀ। ਉਹ ਚਾਹੁੰਦਾ ਸੀ ਕਿ ਉਹ ਜ਼ਮੀਨ ਛੱਡੀ ਜਾਵੇ। ਮੈਨੂੰ ਇਸ ਗੱਲ ਦਾ ਉਦੋਂ ਪਤਾ ਲੱਗਿਆ ਜਦੋਂ ਮੇਰੇ ਜੁਆਇਨ ਕਰਨ ਉਪਰੰਤ ਸ਼੍ਰੀ ਗੋਪਾਲਪੁਰੀ ਸਰਦਾਰ ਦਲਜੀਤ ਸਿੰਘ ਬਾਈਆ ਰਿਟਾਇਰਡ ਤਹਿਸੀਲਦਾਰ ਨੂੰ ਨਾਲ ਲੈ ਕੇ ਮੇਰੇ ਕੋਲ ਆਏ। ਉਹਨਾਂ ਨੇ ਮੈਨੂੰ ਇੱਕ ਦਰਖਾਸਤ ਦਿੱਤੀ। ਮੈਂ ਕਿਹਾ, ਜੀ ਮੈਂ ਰਿਕਾਰਡ ਦੀ ਘੋਖ ਕਰ ਲਵਾਂ ਤੇ ਹੇਠਲੇ ਦਫ਼ਤਰ ਤੋਂ ਰਿਪੋਰਟ ਲੈ ਲਵਾਂ। ਮੈਂ ਜਦੋਂ ਦਫ਼ਤਰੋਂ ਰਿਪੋਰਟ ਲਈ ਤਾਂ ਮੈਨੂੰ ਦੱਸਿਆ ਗਿਆ ਕਿ ਉਹਨਾਂ ਦੀ ਜ਼ਮੀਨ ਦਸ ਸਾਲ ਪਹਿਲਾਂ ਅਕਵਾਇਰ ਹੋ ਕੇ ਉਸ ਦਾ ਮੁਆਵਜ਼ਾ ਵੀ ਲੈ ਲਿਆ ਹੈ। ਉਸ ਦੇ ਬਦਲੇ ਡਿਸਪਲੇਸਡ ਪਰਸਨ ਦੇ ਕੋਟੇ ਚੋਂ ਪਲਾਟ ਵੀ ਲੈ ਲਿਆ ਹੈ ਤੇ ਉਸ ਜ਼ਮੀਨ ਤੇ ਟਰੱਸਟ ਵੱਲੋਂ ਦੁਕਾਨਾਂ ਪਾ ਕੇ ਉਹਨਾਂ ਦੀ ਬੋਲੀ ਕਰਕੇ ਸਾਰੀ ਰਕਮ ਵੀ ਜਮ੍ਹਾਂ ਹੋ ਚੁੱਕੀ ਹੈ। ਮੈਨੂੰ ਹੈਰਾਨੀ ਹੋਈ ਕਿ ਲੋਕ ਕਿਵੇਂ ਸਿਫਾਰਸ਼ ਦੀ ਦੁਰਵਰਤੋਂ ਕਰਦੇ ਹਨ। ਦੋ ਤਿੰਨ ਦਿਨ ਬਾਅਦ ਫਿਰ ਉਹ ਮੈਨੂੰ ਮਿਲੇ। ਮੈਂ ਜਦੋਂ ਸਾਰੀ ਕਹਾਣੀ ਦੱਸੀ ਤਾਂ ਉਹ ਮੇਰੇ ਵੱਲ ਤੱਕ ਕੇ ਬੋਲੇ, ਫਿਰ ਸਿੱਧੂ ਸਾਹਿਬ, ਮੈਂ ਕਪੂਰ ਸਾਹਿਬ ਨੂੰ ਕੀ ਦੱਸਾਂ? ਮੈਂ ਕਿਹਾ, ਕਿਹੜੇ ਕਪੂਰ ਸਾਹਿਬ? ਉਹ ਬੋਲਿਆ, ਐਸ ਐਲ ਕਪੂਰ, ਮੁੱਖ ਸਕੱਤਰ ਸਾਹਿਬ। ਮੈਂ ਕਿਹਾ ਕਿ ਇਹ ਤਾਂ ਤੁਹਾਨੂੰ ਪਤਾ ਹੋਣਾ, ਤੁਸੀਂ ਕੀ ਦੱਸਣਾ? ਜੀ ਨਹੀਂ, ਮੇਰਾ ਇਸ ਨਾਲ ਕੀ ਵਾਸਤਾ। ਉਸਨੇ ਮੈਨੂੰ ਬੜੇ ਧੌਂਸ ਭਰੇ ਲਹਿਜੇ ਵਿੱਚ ਕਿਹਾ ਕਿ ਮੈਨੂੰ ਇਹ ਕੰਮ ਕਰਨ ਲਈ ਹੀ ਤਾਂ ਪਟਿਆਲੇ ਲਿਆਂਦਾ ਸੀ।
ਮੈਂ ਉਸ ਨੂੰ ਜਵਾਬ ਦਿੱਤਾ ਕਿ ਹਰਕੇਸ਼ ਸਿੰਘ ਸਿੱਧੂ ਇੰਨਾ ਸਸਤਾ ਤੇ ਵਿਕਾਊ ਮਾਲ ਨਹੀਂ ਪਈ, ਜਿੱਧਰ ਨੂੰ ਮਰਜ਼ੀ ਅੰਗੂਠਾ ਲਵਾ ਲਓ। ਸਿੱਧੂ ਆਪਣੀ ਨੌਕਰੀ ਤੇ ਜ਼ਿੰਦਗੀ ਆਪਣੀਆਂ ਸ਼ਰਤਾਂ ਤੇ ਜਿਉਣ ਦਾ ਆਦੀ ਹੈ, ਕਿਸੇ ਮਦਾਰੀ ਦੇ ਇਸ਼ਾਰਿਆਂ ਤੇ ਨੱਚਣ ਵਾਲਾ ਜਾਨਵਰ ਨਹੀਂ। ਮੈਂ ਉਸ ਨੂੰ ਦੋ ਚਾਰ ਕੋਰੀਆਂ ਕਰਾਰੀਆਂ ਗੱਲਾਂ ਮੂੰਹ ਤੇ ਸੁਣਾਈਆਂ। ਮੈਂ ਸੋਚਿਆ ਬਜਾਏ ਇਸ ਦੇ ਕਿ ਇਹ ਮੁੱਖ ਸਕੱਤਰ ਨੂੰ ਮੇਰੀ ਸ਼ਿਕਾਇਤ ਕਰੇ, ਕਿਉਂ ਨਾ ਖੁਦ ਹੀ ਗੱਲ ਸਪਸ਼ਟ ਕਰ ਦਈਏ। ਮੈਂ ਚੰਡੀਗੜ੍ਹ ਗਿਆ ਤੇ ਮੁੱਖ ਸਕੱਤਰ ਨੂੰ ਮਿਲਿਆ। ਮੈਂ ਸ਼੍ਰੀ ਐਸ ਐਲ ਕਪੂਰ ਮੁੱਖ ਸਕੱਤਰ ਨੂੰ ਦੱਸ ਦਿੱਤਾ ਕਿ ਪਟਿਆਲੇ ਇੱਕ ਗੋਪਾਲਪੁਰੀ ਨਾਂ ਦਾ ਆਦਮੀ ਮੇਰੇ ਤੋਂ ਨਾਜਾਇਜ਼ ਕੰਮ ਕਰਾਉਣ ਲਈ ਤੁਹਾਡਾ ਨਾਂ ਲੈ ਕੇ ਦਬਾਅ ਪਾਉਂਦਾ ਹੈ। ਉਹ ਕੰਮ ਹੋ ਹੀ ਨਹੀਂ ਸਕਦਾ। ਜਿਹੜੀ ਜ਼ਮੀਨ ਉਹ ਐਕੁਜੀਸ਼ਨ ਚੋਂ ਛੱਡਣ ਲਈ ਕਹਿੰਦਾ, ਉਹ ਦਸ ਸਾਲ ਪਹਿਲਾਂ ਅਕਵਾਇਰ ਹੋ ਕੇ ਮੁਆਵਜ਼ਾ ਲੈ ਕੇ ਵਪਾਰਕ ਸਾਈਟਾਂ ਬੋਲੀ ਕਰਕੇ ਲੋਕਾਂ ਨੂੰ ਵੇਚ ਕੇ ਵਸੂਲੀ ਹੋ ਗਈ ਹੈ, ਕਬਜ਼ਾ ਦੇ ਦਿੱਤਾ ਹੈ। ਐਸ ਐਲ ਕਪੂਰ ਕਹਿੰਦਾ, ਮੈਂ ਤੁਹਾਨੂੰ ਕਦੋਂ ਕਿਹਾ ਕਿ ਇੱਦਾਂ ਕਰੋ? ਮੇਰੀ ਕੋਈ ਸਿਫਾਰਸ਼ ਨਹੀਂ, ਜੋ ਠੀਕ ਹੈ ਉਹ ਕਰੋ। ਮੈਨੂੰ ਨਾ ਕਦੇ ਐਸ ਐਲ ਕਪੂਰ ਦਾ ਫੋਨ ਆਇਆ ਤੇ ਨਾ ਗੋਪਾਲਪੁਰੀ ਦਾ। ਮੈਂ ਹੁਣ ਰਿਟਾਇਰਮੈਂਟ ਪਿੱਛੋਂ ਸੋਚਦਾ ਹਾਂ ਕਿ ਮੇਰੇ ਇਹ ਪੰਗੇ ਤੇ ਸੀਨਾ ਜ਼ੋਰੀ ਕੀ ਬਹਾਦਰੀ ਸੀ ਜਾਂ ਮੂਰਖਤਾ। ਫਿਰ ਖੁਦ ਹੀ ਮਨ ਜਵਾਬ ਦਿੰਦਾ ਹੈ ਕਿ ਜੋ ਵੀ ਹੋ ਗਿਆ ਹੁਣ ਉਸ ਲਈ ਕਾਹਦਾ ਪਛਤਾਵਾ। ਕੁਝ ਕਰਤੱਵਾਂ ਦਾ ਲੇਖਾ ਜੋਖਾ ਤੁਸੀਂ ਨਹੀਂ ਬਲਕਿ ਤਵਾਰੀਖ ਕਰਦੀ ਹੈ। ਹੁਣ ਮੈਂ ਇਹਨਾਂ ਸਵਾਲਾਂ ਦਾ ਜਵਾਬ ਪਾਠਕਾਂ ਤੇ ਆਲੋਚਕਾਂ ਤੇ ਛੱਡ ਦਿੰਦਾ ਹਾਂ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।